ਕਹਿ ਲਓ ਭਈ ਕਈ ਸਾਲਾਂ ਤੋਂ ਚੱਲ ਰਿਹਾ ਔਰ ਜਿਵੇਂ ਜਿਵੇਂ ਟਾਈਮ ਵੱਧ ਰਿਹਾ, ਇਹ ਖੂਨਦਾਨ ਵੀ ਜਿਹੜਾ ਹੈ, ਇਹ ਵੱਧ ਰਿਹਾ ਹੈ। ਸੋ ਮੈਂ ਇਹ ਕਹਿਣਾ ਚਾਹੂੰਗਾ ਵੀ ਖੂਨਦਾਨ ਬਾਰੇ ਜੋ ਇੱਕ ਮਿੱਥ ਹੁੰਦੀ ਹੈ ਲੋਕਾਂ ਦੇ ਵਿੱਚ, ਪਤਾ ਨਹੀਂ ਯਾਰ ਮੈਨੂੰ ਕਿਤੇ ਕਮਜ਼ੋਰੀ ਨਾ ਹੋ ਜਾਵੇ, ਕੋਈ ਪ੍ਰੋਬਲਮ ਨਾ ਆ ਜਾਵੇ। ਜੋ ਅਸੀਂ ਖੂਨਦਾਨ ਕਰਦੇ ਹਾਂ, ਉਹ ਸਾਡਾ 24 ਤੋਂ 48 ਘੰਟੇ ਦੇ ਵਿੱਚ ਜਾਂ 72 ਘੰਟੇ ਦੇ ਵਿੱਚ ਪੂਰਾ ਹੋ ਜਾਂਦਾ ਹੈ। ਸਾਨੂੰ ਜੋ ਹੈ ਇਹ ਜਿਹੜਾ ਖੂਨਦਾਨ ਹੈ, ਸਾਰਿਆਂ ਨੂੰ ਵੱਧ ਚੜ੍ਹ ਕੇ ਕਰਨਾ ਚਾਹੀਦਾ ਹੈ।
ਡਾਕਟਰ, ਇੱਕ ਜਾਣਕਾਰੀ ਦਿਓ, ਇਹ ਜਿਹੜਾ ਖੂਨਦਾਨ ਲਿਆ ਜਾਂਦਾ ਹੈ, ਇਹ ਕਿੰਨੇ ਕੁ ਦੇਰ ਲਈ ਸਟੋਰੇਜ ਕੀਤਾ ਜਾਂਦਾ? ਜਿਹੜਾ ਅੱਜ ਖੂਨ ਲਿਆ ਜਾਏਗਾ, ਕਿੰਨੇ ਚਿਰ ਸਮੇਂ ਤੱਕ ਉਹ ਅੱਗੇ ਦਿੱਤਾ ਜਾ ਸਕਦਾ?
ਦੇਖੋ, ਅੱਜ ਕੱਲ੍ਹ ਤਾਂ ਇਹ ਹੈ ਵੀ ਇਹਦੇ ਵਿੱਚੋਂ ਜਿਹੜੇ ਬਲੱਡ ਦੇ ਕੰਪੋਨੈਂਟਸ ਜਿਹੜੇ ਆ, ਉਹ ਸਾਡੇ ਇੱਥੇ ਸਿਵਲ ਹਸਪੀਟਲ ਦੇ ਵਿੱਚ ਬਹੁਤ ਵੱਡੀ ਜਿਹੜੀ ਫੈਸਿਲਿਟੀ ਆਈ ਹੋਈ ਆ। ਕੰਪੋਨੈਂਟਸ ਇਹਦੇ ਵਿੱਚੋਂ ਵੱਖਰੇ ਵੱਖਰੇ ਕੱਢ ਲਏ ਜਾਂਦੇ ਆ ਔਰ ਉਹਨਾਂ ਨੂੰ ਪ੍ਰੀਜ਼ਰਵ ਕੀਤਾ ਜਾਂਦਾ। ਜਿਹੜਾ ਬਲੱਡ ਆ ਐਜ਼ ਏ ਹੋਲ, ਇਹ ਤਕਰੀਬਨ 30 ਦਿਨ ਤੱਕ ਜਿਹੜਾ ਆ ਇਹ ਪ੍ਰੀਜ਼ਰਵ ਕਰਦੇ ਆ।
ਡਾਕਟਰ ਸਾਹਿਬ, ਕਿਹੜੇ ਕਿਹੜੇ ਲੋਕ ਖੂਨਦਾਨ ਦੇਣ ਦੇ ਯੋਗ ਹੈ?
ਦੇਖੋ, ਜਿਨ੍ਹਾਂ ਨੂੰ ਕੋਈ ਕ੍ਰੋਨਿਕ ਬਿਮਾਰੀ ਨਾ ਹੋਵੇ, ਜਿਹੜਾ 18 ਸਾਲ ਤੋਂ ਵੱਧ ਹੋਵੇ, ਈਵਨ 70-75 ਸਾਲ ਤਾਈਂ ਜਿਹੜਾ ਬੰਦਾ ਹੈਲਦੀ ਹੈ, ਉਹ ਖੂਨਦਾਨ ਕਰ ਸਕਦਾ ਜੀ।
ਠੀਕ ਹੈ ਜੀ। ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਇਹੀ ਦੇਣਾ ਚਾਹੁੰਦੇ ਜੀ ਵੀ ਇੱਕ ਤਾਂ ਦੇਖੋ, ਅੱਜ ਬਹੁਤ ਵੱਡਾ ਦਿਹਾੜਾ ਹੈ। ਗੁਰੂ ਨਾਨਕ ਦੇਵ ਜੀ ਦੀਆਂ ਜੋ ਸਿੱਖਿਆਵਾਂ ਨੇ, ਸਿੱਖ ਧਰਮ ਦੀਆਂ ਸਿੱਖਿਆਵਾਂ ਨੇ, ਉਹ ਕਹਿ ਲਓ ਵੀ ਸਿੱਖਿਆਵਾਂ ਹੀ ਰਹਿ ਜਾਂਦੀਆਂ, ਉਹ ਅਮਲ ਦੇ ਵਿੱਚ ਜਿਹੜੀਆਂ ਘੱਟ ਆਉਂਦੀਆਂ। ਜਿਵੇਂ ਮਾਨਵਤਾ ਨੂੰ ਸੁਨੇਹਾ ਦਿੱਤਾ ਹੈ ਬਰਾਬਰਤਾ ਦਾ, ਉਹ ਜਿਹੜਾ ਸੁਨੇਹਾ ਹੈ ਉਹ ਸਾਡਾ ਥੋੜ੍ਹਾ ਜਿਹਾ, ਦੇਖੋ, ਜੋ ਗੁਰੂ ਸਾਹਿਬ ਨੇ ਇਹ ਜਿਹੜਾ ਇੱਕ ਧਰਮ ਬਣਾਇਆ ਸੀ, ਇਹਦੇ ਵਿੱਚ ਕੋਈ ਛੋਟਾ ਵੱਡਾ ਨਹੀਂ ਸੀ ਰੱਖਿਆ। ਪਰ ਇਸ ਧਰਮ ਦੇ ਵਿੱਚ ਵੀ ਜਿਹੜੀ ਜਾਤ ਪਾਤ, ਨਾ ਬਰਾਬਰੀ, ਛੋਟਾ ਬੜਾ ਜਿਹੜਾ ਆਉਣਾ ਨਾ, ਇਹ ਬੜੀ ਮੰਦਭਾਗੀ ਗੱਲ ਆ। ਗੁਰੂ ਸਾਹਿਬ ਨੇ ਤਾਂ ਕਹਿ ਲਓ ਵੀ ਹਰ ਬੰਦੇ ਨੂੰ ਗਲਵੱਕੜੀ ਦੇ ਨਾਲ ਲਾਇਆ, ਗਲੇ ਨਾਲ ਲਾਇਆ ਔਰ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਧਰਮ ਬਣਾਇਆ ਸੀਗਾ ਵੀ ਜਿਹੜਾ ਦੁਨੀਆ 'ਚ ਬਹੁਤ ਹੀ ਨਿਵੇਕਲਾ ਸੀਗਾ। ਪਰ ਇਹ ਜਿਹੜਾ ਸਮੇਂ ਦੇ ਮੁਤਾਬਕ ਲੋਕਾਂ ਨੇ ਗੁਰੂ ਸਾਹਿਬ ਦੀ ਜੋ ਕਹਿਣੀ ਸੀਗੀ, ਕਰਨੀ ਸੀਗੀ, ਉਹਦੇ ਤੇ ਨਹੀਂ ਉਤਰੇ। ਮੈਂ ਇਹ ਚਾਹੂੰਗਾ ਵੀ ਲੋਕਾਂ ਨੂੰ ਗੁਰੂ ਸਾਹਿਬ ਦੀ ਜੋ ਕਹਿਣੀ ਤੇ ਕਰਨੀ ਆ, ਉਹਦੇ ਤੇ ਉਤਰਨਾ ਚਾਹੀਦਾ, ਮਾਨਵਤਾ 'ਚ ਬਰਾਬਰਤਾ ਦਾ ਜਿਹੜਾ ਸੁਨੇਹਾ ਆ, ਉਹ ਦੇਣਾ ਚਾਹੀਦਾ। ਬਾਕੀ ਖੂਨਦਾਨ ਜੋ ਕੈਂਪ ਲੱਗਿਆ ਹੋਇਆ, ਮੈਂ ਇਹ ਕਹਿਣਾ ਚਾਹੁੰਦਾ ਭਈ ਸਾਨੂੰ ਸਾਰੇ ਲੋਕਾਂ ਨੂੰ, ਕੈਂਪ ਹੋ ਗਿਆ ਜਾਂ ਕਹਿ ਲਓ ਭਈ ਸਿਵਲ ਹਸਪੀਟਲ ਹੋ ਗਿਆ ਜਾਂ ਹੋਰ ਅਦਾਰੇ ਹੋ ਗਏ, ਅਸੀਂ 3 ਮਹੀਨੇ ਬਾਅਦ ਜਿਹੜਾ ਆ ਦੁਬਾਰਾ ਖੂਨਦਾਨ ਕੈਂਪ ਕਰ ਸਕਦੇ ਹਾਂ। ਔਰ ਮੈਂ ਕਹਿੰਦਾ ਵੀ ਇਹ ਸਾਨੂੰ ਅਡਾਪਟ ਕਰਨਾ ਚਾਹੀਦਾ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਡੈਥਸ ਖੂਨ ਦੀ ਕਮੀ ਦੇ ਨਾਲ ਹੀ ਹੋ ਜਾਂਦੀਆਂ।
ਠੀਕ ਹੈ।
ਕਈ ਵਾਰੀ ਇਸ ਤਰ੍ਹਾਂ ਦੇ ਕੇਸਿਸ ਆਉਂਦੇ ਆ, ਉਹਨਾਂ ਦਾ ਖੂਨ ਹੀ ਨਹੀਂ ਮਿਲਦਾ ਔਰ ਉਸ ਕਰਕੇ ਡੈਥ ਹੋ ਜਾਂਦੀ ਆ। ਉਹ ਅਸੀਂ ਜਿਹੜਾ ਆ ਡੈਥ ਨੂੰ ਅਵੋਇਡ ਕਰ ਸਕਦੇ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਅੱਜ ਕੈਂਪ ਲੱਗਿਆ ਜੀ ਇੱਥੇ ਪੂਨੀਆ 'ਚ, ਕੀ ਕਹਿਣਾ ਚਾਹੁੰਦੇ ਜੀ? ਡਾਕਟਰ ਅੰਬੇਡਕਰ ਨਗਰ ਜਿਹਨੂੰ ਕਹਿੰਦੇ। ਹਾਂਜੀ।
ਪਹਿਲਾਂ ਤਾਂ ਮੈਂ ਮਾਈ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਅੱਜ ਸਾਡੇ ਰਹਿਬਰ ਜੋ ਹੈ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਅੱਜ ਪਵਿੱਤਰ ਦਿਹਾੜਾ ਹੈ, ਸਮੂਹ ਸੰਗਤਾਂ ਨੂੰ ਆਪਾਂ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਜਿਹੜਾ ਹੈ ਸੱਤਵਾਂ ਖੂਨਦਾਨ ਕੈਂਪ ਜਿਹੜਾ ਆ, ਮਾਨਯੋਗ ਸਵਰਗਵਾਸੀ ਦਵਿੰਦਰ ਇਟਲੀ ਦੀ ਯਾਦ ਵਿੱਚ ਉਹਨਾਂ ਦੇ ਪਿਤਾ ਜੀ ਨਿਰੰਜਨ ਸਿੰਘ ਜੀ ਅਤੇ ਉਹਨਾਂ ਦੇ ਬੇਟੇ ਜਸਵਿੰਦਰ ਸਿੰਘ ਅਤੇ ਇਸ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਭਾ ਦੇ ਪ੍ਰਧਾਨ ਡਾਕਟਰ ਜਸਵਿੰਦਰ ਲਾਲ ਜੀ ਤੇ ਸਮੂਹ ਚੇਤਨਾ ਸੁਸਾਇਟੀ ਬੰਗਾ ਵੱਲੋਂ ਜਿਹੜਾ ਉਹਨਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਤੇ ਮੈਂ ਸਮਝਦਾ ਕਿ ਗੁਰੂ ਮਹਾਰਾਜਾ ਨੂੰ ਇਹੀ ਜਿਹੜਾ ਆ ਦੂਜਾ ਆ ਸੱਚੀ ਤੇ ਸੁੱਚਾ ਜਿਹੜਾ ਆ, ਇਹੀ ਜਿਹੜੀ ਆ ਦੂਜੀ ਹੋਏਗੀ। ਉਹਨਾਂ ਦੇ ਕਨਸੈਪਟ ਤੇ ਚੱਲਦੇ ਆ ਆਪਾਂ ਜਿਹੜੀ ਹੈ ਕਿ ਜਿਨ੍ਹਾਂ ਨੇ ਇਨਸਾਨੀਅਤ ਦੀ ਗੱਲ ਕੀਤੀ ਸੀ, ਸਭੇ ਸਾਂਝੀਵਾਲ ਸਦਾਈ ਕੋਈ ਨਾ ਦਿਸੇ ਬਾਹਰਾ ਜੀਉ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਅੱਜ ਜਿਹੜਾ ਇਹ ਖੂਨਦਾਨ ਕੈਂਪ ਆ, ਇਹ ਲੱਖਾਂ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਬਚਾਉਂਦਾ ਔਰ ਇਸ ਗੱਲ ਦਾ ਵੀ ਇਹ ਹਾਮੀ ਭਰਦਾ ਕਿ ਇਨਸਾਨ ਨੂੰ ਜਦੋਂ ਕੋਈ ਕਰੋਨਿਕ ਡਿਜ਼ੀਜ਼ ਹੁੰਦੀ ਹੈ ਜਾਂ ਕੋਈ ਰੋਡ ਐਕਸੀਡੈਂਟ ਦੇ ਦੌਰਾਨ ਸਾਨੂੰ ਬਲੱਡ ਦੀ ਲੋੜ ਪੈਂਦੀ ਹੈ, ਤਾਂ ਉਹਦੇ 'ਚ ਕੋਈ ਜਾਤ, ਕੋਈ ਕਲਰ, ਕਾਸਟ, ਕਰੀਡ ਤੋਂ ਉੱਪਰ ਉੱਠ ਕੇ ਜਿਹੜੀ ਹੈ ਇਨਸਾਨ ਦਾ ਜਿਹੜਾ ਦਿੱਤਾ ਹੋਇਆ ਖੂਨ ਆ, ਕਿਸੇ ਦੀਆਂ ਜ਼ਿੰਦਗੀਆਂ ਹਜ਼ਾਰਾਂ ਬਚਾਉਂਦਾ। ਇਸ ਕਰਕੇ ਆਪਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਨਸੈਪਟ ਤੇ ਚੱਲਦੇ ਹਾਂ, ਜਿਹੜਾ ਹੈ ਸਾਨੂੰ ਇਨਸਾਨੀਅਤ ਦਾ ਹੋਕਾ ਦੇਣਾ ਚਾਹੀਦਾ ਕਿ ਉਹਨਾਂ ਨੇ ਵੀ ਚਾਰ ਉਦਾਸੀਆਂ ਕਰਕੇ ਪੂਰੀ ਮਾਨਵਤਾ ਨੂੰ ਜਿਹੜੀ ਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ 1430 ਅੰਗ ਦੇ ਇਸ ਗੱਲ ਦੀ ਜਿਹੜੀ ਇਨਸਾਨੀਅਤ ਦੀ ਹਾਮੀ ਭਰਦਾ ਕਿ ਆਪਾਂ ਨੂੰ ਅੱਜ ਇਸ ਪਵਿੱਤਰ ਦਿਹਾੜੇ ਤੇ ਜਿਹੜੀ ਆ ਉਹਨਾਂ ਨੂੰ ਯਾਦ ਨੂੰ ਸਮਰਪਿਤ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਇਹ ਕੈਂਪ ਲਗਾਇਆ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਗੁਰੂਆਂ ਪੀਰਾਂ ਦੇ ਰਹਿਬਰਾਂ ਦੀ ਜਿਹੜੀਆਂ ਵਿਚਾਰਧਾਰਾ ਨੂੰ ਅੱਗੇ ਵਧਾਈਏ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਇੱਥੋਂ ਦੇ ਡਾਕਟਰ BR Ambedkar ਨਗਰ ਦੇ ਸਮੂਹ ਸਾਥੀਆਂ ਦਾ ਕਿ ਜਿਨ੍ਹਾਂ ਦਾ ਇੱਕ ਬਹੁਤ ਯੋਗ ਉਪਰਾਲਾ ਹੈ ਕਿ ਸਾਡੇ ਵੀਰ ਦਵਿੰਦਰ ਇਟਲੀ ਦੀ ਯਾਦ ਵਿੱਚ ਜਿਹੜਾ ਹੈ ਸੱਤਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਤੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਇਸ ਰਾਹ ਤੇ ਚੱਲਦੇ ਆਪਾਂ ਨਸ਼ਿਆਂ ਨੂੰ ਤਿਆਗ ਕੇ ਇੱਧਰ ਨੂੰ ਜਿਹੜੀ ਹੈ ਆਪਾਂ ਜ਼ਿਆਦਾ ਜਿਹੜਾ ਆ ਸੋਚ ਤੇ ਪਹਿਰਾ ਦਿੱਤਾ ਜਾਵੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ। ਇਹਨਾਂ ਸ਼ਬਦਾਂ ਨਾਲ ਮੈਂ ਸਮੂਹ ਸੰਗਤਾਂ ਨੂੰ ਫੇਰ ਦੁਬਾਰਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜਨਮ ਦਿਨ ਤੇ ਲੱਖ ਲੱਖ ਵਧਾਈ ਪੇਸ਼ ਕਰਦਾ।
ਧੰਨਵਾਦ।